ਮਰਡਰ ਅਕਿਊਜ਼ਡ ਹੈ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਮਰਡਰ ਦੇ ਵਿੱਚ ਸਰਾਏ ਅਮਾਨਤ ਖਾਨ ਥਾਣੇ ਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ। ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨਹੁੰ ਵਗੈਰਾ ਜਿਹੜੇ ਪਲਾਸ ਨਾਲ ਖਿੱਚ ਦਿੱਤੇ ਸੀਗੇ। 27 ਸਾਲ ਦੀ ਇਹਦੀ ਉਮਰ ਹੈ, 14 12ਵੀਂ ਪਾਸ ਹੈ। ਬੋਡੀ ਜਿਹੜੀ ਹੈ ਉਹ ਗਾਰਡਰ ਨਾਲ ਟੰਗ ਕੇ ਪਿੱਛੇ ਹੱਥ ਬੰਨ੍ਹੀ ਹੋਈ ਮਿਲੀ ਸੀ। ਤੋ ਜਿਹੜਾ ਇਹ ਸਾਰਾ ਇਹਦਾ ਲੇਖਾ ਜੋਖਾ ਹੈ 2 ਸਾਲ ਦਾ, ਉਹ ਸਾਰਾ ਅਸੀਂ ਤਫਤੀਸ਼ 'ਚ ਲੈ ਕੇ ਆ ਰਹੇ ਹਾਂ। ਸਾਡੇ ਸਾਰੇ ਆਫੀਸਰਸ ਦੀ ਸੁਪਰਵਿਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ। ਇੱਕ ਪਿਊਸ਼ ਸਨ of ਭੋਲਾ ਹੈਗਾ, 20 ਸਾਲ ਦਾ, 12ਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ। ਕਮਲ ਏਲੀਅਸ ਕਾਲੂ, ਇਹ ਇੰਦਰਾ ਕਾਲੋਨੀ ਝਬਾਲ ਰੋਡ ਦਾ, 21 ਸਾਲ ਦਾ, 10ਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ 25 ਆਰਮਜ਼ ਐਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ ਉਹਦੇ ਚ ਗੇਟ ਹਕੀਮਾ ਥਾਣੇ ਦੇ ਵਿੱਚ 24/9/2024 ਦਾ। ਔਰ ਇੱਕ ਸਵੈਮ ਏਲੀਅਸ ਭੋਲੂ ਹੈਗਾ ਖਜ਼ਾਨਾ ਗੇਟ ਦਾ, ਇਹ 19 ਸਾਲ ਦਾ, 12ਵੀਂ ਪਾਸ ਹੈ। ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ, ਜਿਹੜੇ 2.32 ਬੋਰ ਦੇ, 32 ਬੋਰ ਜਿਹਨੂੰ ਆਪਾਂ ਕਹਿੰਦੇ ਆ, ਤੇ ਦੋ ਲਾਈਵ ਕਾਰਟ੍ਰਿਜਸ ਨੇ। 1.30 ਬੋਰ ਦਾ, 30 ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਤੇ ਇਹਨਾਂ ਨੂੰ ਮਾਤਾ ਭਦਰੀ ਕਾਲਾ ਮੰਦਿਰ ਜਿਹੜਾ PS gate Hakima, ਉੱਥੇ ਨੇੜਿਓਂ ਫੜਿਆ ਗਿਆ। ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮਸ ਦੀ।
ਤਾਂ ਸਰ, ਕੋਈ ਵਾਰਦਾਤ ਕਰਨੀ ਸੀ ਇਹਨਾਂ ਨੇ ਵੈਪਨ ਦੇ ਨਾਲ?
ਉਹ ਚੈੱਕ ਕਰ ਰਹੇ ਹਾਂ ਜੀ ਹੁਣ ਸਾਰਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਦੋ ਬੰਦੇ ਰਹਿੰਦੇ ਆ ਇੰਪੋਰਟੈਂਟ ਫੜਨ ਵਾਲੇ, ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ। ਉੱਥੋਂ ਸਾਰਾ ਆਪਾਂ ਨੂੰ ਕਲੀਅਰ ਹੋਏਗਾ source of weapon and motive of weapon, ਸਾਰੀ ਉਹ ਗੱਲ ਵੀ ਕਿੱਥੇ ਵਰਤਿਆ ਜਾਣਾ ਸੀ, ਉਹ ਸਾਰੀ ਗੱਲ ਕਲੀਅਰ ਹੋਏਗੀ।
ਸਰ, ਕਾਰਤੂਸ ਵੀ ਫੜੇ ਗਏ ਆ?
ਹਾਂਜੀ।
ਰਿਮਾਂਡ ਸਰ ਲਿਆ ਜੀ ਕਿ ਹਾਲੇ ਲੈਣਾ?
ਰਿਮਾਂਡ ਇਹਦਾ ਜਿਹੜਾ ਨਾਰਕੋਟਿਕ ਵਾਲੇ ਦਾ ਤਾਂ ਲੈਣਾ ਹੈ ਅਜੇ, ਤੇ ਦੂਜਿਆਂ ਦਾ ਰਿਮਾਂਡ ਲਿਆ ਹੋਇਆ ਜੀ।
ਠੀਕ ਸਰ, ਇਹ
ਸਰ, ਭੱਦਰਕਾਲੀ ਮੰਦਿਰ ਦੇ ਕੋਲ ਲੁਕੇ ਹੋਏ ਸੀ?
ਨਹੀਂ, ਉਹ ਤਾਂ ਇਨਫੋਰਮੇਸ਼ਨ ਬੇਸਡ ਹੈ ਯਾਰ, ਉੱਥੋਂ ਫੜੇ ਗਏ ਹੈ।
ਸਰ, ਇਹ ਬਾਹਰੋਂ ਇੰਡੀਆ ਤੋਂ ਮੱਧ ਪ੍ਰਦੇਸ਼ ਵਾਲੇ ਆ ਜਾਂ ਬਾਹਰੋਂ?
ਨਹੀਂ, ਇੰਡੀਅਨ ਨੇ, ਇੰਡੀਅਨ ਨੇ, ਬਾਹਰਲੇ ਨਹੀਂ ਹੈਗੇ। ਸਫਿਸਟੀਕੇਟਡ ਉਹ ਨਹੀਂ ਹੈਗੇ ਜਿਹੜੇ ਆਪਾਂ ਫੋਰਨ ਮੇਡ, ਬਟ ਅੱਛੇ ਵੈਪਨ ਨੇ, ਇਹਨਾਂ ਦੀ ਕੁਆਲਿਟੀ is good.
Sir, ਇਹਨਾਂ ਦੀ ਜ਼ਮੀਨਾਂ ਤੇ ਨਹੀਂ ਕਿਤੇ ਪਾਕਿਸਤਾਨ ਦੇ ਨਾਲ ਜੁੜਦੀ ਆ ਪਿੰਡ ਇਹਨਾਂ ਦਾ?
ਸਰਾਏ ਅਮਾਨਤ ਖਾਨ ਕਾਫੀ ਨੇੜੇ ਪੈਂਦਾ ਜੀ ਬਾਰਡਰ ਦੇ, ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ ਤਾਂ ਡੈਫੀਨਿਟਲੀ। ਜਿਹੜੇ ਤੁਸੀਂ ਪਿਸਟਲ ਕਹਿ ਰਹੇ ਸੀ, ਇਹ ਸਫਿਸਟੀਕੇਟਡ ਨੇ, ਮੁੱਠੇ ਵਗੈਰਾ ਦੇਖੋ ਇਹਨਾਂ ਦੇ ਬੜੇ ਅੱਛੀ ਕੁਆਲਿਟੀ ਦਾ ਹੈਗਾ।
ਮਤਲਬ ਇਹਨਾਂ ਦੇ ਸਰ ਫਿਰ ਹੋਰ ਵੀ ਲਿੰਕ ਇਹਨਾਂ ਦੇ?
ਉਹ ਆਪਾਂ ਕਰ ਰਹੇ ਹਾਂ ਜੀ, ਉਹ ਤਾਂ ਫਿਰ ਸਾਰੀ ਗੱਲ ਦੱਸ ਦਿੰਦੇ, ਫਿਰ ਬੰਦੇ ਅਲਰਟ ਹੋ ਜਾਂਦੇ ਜੀ। ਤਾਂ ਹੀ ਅਸੀਂ ਥੋੜ੍ਹੇ ਦਿਨ ਲੇਟ ਵੀ ਦੱਸਿਆ ਇਹ, ਉਹਦਾ ਕਾਰਨ ਹੀ ਇਹ ਸੀ ਕਿ ਆਪਰੇਸ਼ਨ ਥੋੜ੍ਹਾ ਫਿਰ ਹੈਂਪਰ ਨਾ ਹੋਵੇ। Thank you ਜੀ।